ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਬਠਿੰਡਾ ਦੇ ਦੇ ਲਾਰਡ ਰਾਮਾ ਸਕੂ- ਸਕੂਲ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ SSP ਬਠਿੰਡਾ ਅਮਨੀਤ ਕੌਂਡਲ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਹੈ। ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਹੀ ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨਾ ਤੇ ਉਹਨਾਂ ਨੂੰ ਨਸ਼ਾ ਮੁਕਤ ਜੀਵਨ ਜਿਉਣ ਦੇ ਲਈ ਪ੍ਰੇਰਿਤ ਕਰਨਾ ਸੀ। ਅਜਿਹੇ ਪ੍ਰੋਗਰਾਮ ਸਮਾਜ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨ ਦੇ ਲਈ ਬੜੇ ਮਹੱਤਵਪੂਰਨ ਨੇ ਤੇ SSP ਅਮਨੀਤ ਕੌਂਡਲ ਨੇ ਸੰਬੋਧਨ ਦੇ ਵਿੱਚ ਵਿਦਿਆਰਥੀਆਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ ਤੇ ਉਹਨਾਂ ਨੂੰ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਇਸ ਬਾਬਤ ਜਾਗਰੂਕ ਕਰਨ ਦੇ ਲਈ ਪ੍ਰੇਰਿਆ। ਉਹਨਾਂ ਨੇ ਨਸ਼ਿਆਂ ਦੇ ਸਮਾਜਿਕ, ਆਰਥਿਕ ਤੇ ਸਰੀਰਕ ਨੁਕਸਾਨਾਂ ਬਾਰੇ ਵੀ ਜਾਣਕਾਰੀ ਦਿੱਤੀ ਤੇ ਉਹਨਾਂ ਨੇ ਨੌਜਵਾਨਾਂ ਨੂੰ ਸਿਹਤਮੰਦ ਗਤੀਵਿਧੀਆਂ ਜਿਵੇਂ ਕਿ ਖੇਡਾਂ ਤੇ ਪੜ੍ਹਾਈ ਦੇ ਵਿੱਚ ਰੁੱਝੇ ਰਹਿਣ ਦੇ ਲਈ ਉਤਸ਼ਾਹਿਤ ਕੀਤਾ, ਤਾਂ ਜੋ ਨਸ਼ਿਆਂ ਦੇ ਜਾਲ ਦੇ ਵਿੱਚ ਫਸਣ ਤੋਂ ਬਚ ਸਕਣ। ਦੇ ਲਾਰਡ ਰਾਮਾ ਸਕੂਲ ਦੇ ਪ੍ਰਧਾਨ ਰਜਨ ਗਰਗ ਦੇ ਵੱਲੋਂ ਇਸ ਪ੍ਰੋਗਰਾਮ ਦਾ ਆਯੋਜਨ ਕਰਕੇ ਸਮਾਜ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਈ ਗਈ ਤੇ ਸਕੂਲਾਂ ਦੇ ਵਿੱਚ ਅਜਿਹੇ ਜਾਗਰੂਕਤਾ ਪ੍ਰੋਗਰਾਮ ਆਯੋਜਿਤ ਕਰਨਾ ਬੜਾ ਜ਼ਰੂਰੀ ਹੈ, ਤਾਂ ਜੋ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਨਸ਼ਿਆਂ ਦੇ ਖਤਰਿਆਂ ਬਾਰੇ ਜਾਗਰੂਕ ਕੀਤਾ ਜਾ ਸਕੇ ਤੇ ਉਹਨਾਂ ਨੂੰ ਇੱਕ ਚੰਗਾ ਨਾਗਰਿਕ ਬਣਨ ਦੇ ਲਈ ਪ੍ਰੇਰਿਤ ਕੀਤਾ ਜਾ ਸਕੇ।
ਹਨੂਮਾਨ ਚੌਂਕ ਤੇ ਅੱਜ ਅਸੀਂ ਸਾਰਿਆਂ ਨੇ ਰਲ ਮਿਲ ਕੇ ਜੋ ਨਸ਼ਿਆਂ ਦੇ ਅੱਜ ਦਰਿਆ ਜਾਂ ਨਸ਼ਿਆਂ ਦਾ ਅੱਜ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਸਮਾਜ ਨੂੰ ਹੋਈ ਜਾਂਦਾ ਹੈ, ਉਸ ਦੇ ਖਿਲਾਫ ਉਸ ਮੁਹਿੰਮ ਦੇ ਵਿੱਚ ਨਾਲ ਸ਼ਾਮਲ ਹੁੰਦੇ ਹੋਏ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਮੁਤਾਬਕ ਅਸੀਂ ਅੱਜ ਆਪਦੇ ਬੱਚਿਆਂ ਰਾਹੀਂ ਇੱਕ ਮੈਸੇਜ ਦੇਣਾ ਚਾਹਿਆ। ਰਿਸਪੈਕਟਡ ਅਮਨੀਤ ਕੌਂਡਲ, ਜੋ ਸਾਡੇ SSP ਬਠਿੰਡਾ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤਾ। ਉਹਨਾਂ ਨੇ ਸਾਡਾ ਰਿਕੁਐਸਟ ਕਰਦੇ ਸਾਰ ਹੀ ਸਾਨੂੰ ਟਾਈਮ ਦਿੱਤਾ, ਪਹੁੰਚੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਕਿਉਂਕਿ ਪਿਛਲੇ ਦਿਨੀ ਜਿਹੜੀ ਚਾਲੀ ਕਿਲੋ ਹੀਰੋਇਨ ਫੜੀ, ਉਸ ਤੋਂ ਸਾਡੇ ਦਿਮਾਗ 'ਚ ਆਇਆ ਵੀ ਜਿਹੜੀ ਇਹ ਹੀਰੋਇਨ ਐਡੀ ਵੱਡੀ ਖੇਪ ਆਈ ਹੈ ਤੇ ਇਹ ਇੱਥੇ ਸਮਾਜ 'ਚ ਹੀ ਡਿਸਟ੍ਰੀਬਿਊਟ ਹੋਣੀ ਸੀ, ਸ਼ਹਿਰ 'ਚ ਹੀ ਜਾਂ ਆਸੇ-ਪਾਸੇ ਇਲਾਕਿਆਂ 'ਚ ਹੋਣੀ ਸੀ, ਹੋ ਸਕਦਾ ਸਾਡੇ ਬੱਚੇ ਅਫੈਕਟਡ ਹੋ ਜਾਂਦੇ। ਤਾਂ ਫਿਰ ਅਸੀਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਡਰਾਇੰਗ ਬਣਾਓ। ਬੱਚਿਆਂ ਨੂੰ ਕਲਾਸ 'ਚ ਅਸੀਂ ਚਰਚਾ ਦੇ ਪ੍ਰੋਗਰਾਮ ਬਣਾਇਆ, ਆਪਸ 'ਚ ਬੱਚੇ ਇੱਕ ਗਰੁੱਪਾਂ 'ਚ ਬੈਠਣਗੇ, ਚਰਚਾ ਕਰਨਗੇ। ਜਿਹੜੀ ਸਵੇਰੇ ਪ੍ਰੇਅਰਸ ਹੁੰਦੀ ਹੈ, ਮਾਰਨਿੰਗ ਪ੍ਰੇਅਰ, ਸਕੂਲ ਅਸੈਂਬਲੀ ਹੁੰਦੀ ਹੈ, ਉਦੋਂ ਇੱਕ ਬੱਚਾ ਰੋਜ਼ ਉਹਦੇ ਵਿੱਚ ਐਡਰੈਸ ਕਰਨ ਲਾਇਆ ਹੈ। ਤੇ ਇਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਸਪੋਰਟਸ ਕੰਨੀ ਲੈ ਕੇ ਜਾਣ ਵਾਸਤੇ ਪ੍ਰੇਰਿਤ ਕਰ ਰਹੇ ਹਾਂ ਤੇ ਇਹ ਪ੍ਰੋਗਰਾਮਸ ਬਣਾ ਕੇ, ਲੋਗੋਜ਼ ਬਣਾ ਕੇ ਸਾਰੇ ਸਕੂਲ ਤੇ ਸਾਰੇ ਸ਼ਹਿਰ ਦੇ ਵਿੱਚ ਅਸੀਂ ਡਿਸਟ੍ਰੀਬਿਊਟ ਕਰਾਂਗੇ। ਇਹ ਪਹਿਲਾ ਮੇਰਾ ਖਿਆਲ ਪ੍ਰੋਗਰਾਮ ਹੋਊਗਾ ਪੂਰੇ ਪੰਜਾਬ ਦੇ ਵਿੱਚ ਜਿਹੜਾ, ਦੇਖੋ, ਸਰਕਾਰਾਂ ਪ੍ਰੋਗਰਾਮ ਕਰਦੀਆਂ, ਮੈਂ ਕੋਈ ਨਿੰਦਣ ਵਾਸਤੇ ਨਹੀਂ, ਸਰਕਾਰਾਂ ਨੇ ਪ੍ਰੋਗਰਾਮ ਕਰਨੇ ਆ, ਸਰਕਾਰ ਆਪਦੇ ਪ੍ਰੋਗਰਾਮ ਡਿਜ਼ਾਈਨ ਕਰਦੀਆਂ, ਪਰ ਇਹ ਪਹਿਲਾ ਪ੍ਰੋਗਰਾਮ ਹੋਊਗਾ ਸਕੂਲਾਂ ਦਾ ਜਾਂ ਲਾਰਡ ਰਾਮਾ ਸਕੂਲ ਪੰਜਾਬ 'ਚ, ਜਿਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਚਲਾਉਣ ਵਾਸਤੇ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ ਹੈ ਤੇ SSP ਮੈਮ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਛੋਟੇ ਸੱਦੇ ਤੇ ਪਹੁੰਚ ਕੇ ਸਾਡਾ ਮਾਣ ਵਧਾਇਆ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਲਾਰਡ ਰਾਮਾ ਸਕੂਲ 'ਚ ਇੱਕ ਸਕੂਲ ਦੀ ਫੈਕਲਟੀ ਨੇ ਇੱਕ ਬੜਾ ਵਧੀਆ ਡਰੱਗ ਐਂਟੀ ਡਰੱਗ ਅਵੇਅਰਨੈਸ ਦਾ ਇੱਕ ਇਵੈਂਟ ਆਰਗੇਨਾਈਜ਼ ਕੀਤਾ ਸੀਗਾ, ਜਿੱਥੇ ਇਹਨਾਂ ਨੇ ਸਾਨੂੰ ਬੱਚਿਆਂ ਨੂੰ ਐਡਰੈਸ ਕਰਨ ਲਈ ਬੁਲਾਇਆ। ਸੋ ਮੈਂ ਰਾਜਨ ਗਰਗ ਜੀ ਔਰ ਇਹਨਾਂ ਦੀ ਸਾਰੀ ਟੀਮ, ਸਾਰੇ ਟੀਚਰਸ ਔਰ ਜਿੰਨੇ ਬੱਚੇ ਇਹਨਾਂ ਦੇ ਸਕੂਲ ਦੇ ਹੈ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੀ ਹਾਂ ਕਿ ਜਿੰਨਾ ਵਧੀਆ ਬੱਚਿਆਂ ਨੇ ਓਥ ਲਈ ਡਰੱਗਸ ਦੇ ਖਿਲਾਫ ਔਰ ਜਿੰਨੇ ਵਧੀਆ ਉਹਨਾਂ ਨੇ ਆਪਣੇ ਹੱਥਾਂ ਨਾਲ ਇੰਨੇ ਅੱਛੇ ਡਰੱਗਸ ਦੇ ਜਿਹੜੇ ਹਾਰਮਫੁਲ ਇਫੈਕਟਸ ਹੈ ਔਰ ਐਂਟੀ ਡਰੱਗ ਜੋ ਅਵੇਅਰਨੈਸ ਆਪਣੀ ਡਰਾਇੰਗਸ ਦੇ ਮਾਧਿਅਮ ਰਾਹੀਂ ਐਕਸਪ੍ਰੈਸ ਕੀਤਾ ਹੈ। I am very pleasantly surprised and I appreciate ਕਿ ਬੱਚਿਆਂ ਨੂੰ ਇਹ ਬੜਾ ਵਧੀਆ ਇਸ ਤਰ੍ਹਾਂ ਦੀ ਅਵੇਅਰਨੈਸ ਕਰ ਰਹੇ। ਔਰ ਅਸੀਂ ਇਹਨਾਂ ਦੇ ਸਕੂਲ ਦੇ ਫੈਕਲਟੀ, ਬੱਚੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਸਾਡਾ ਸਾਥ ਦਿਓ ਔਰ ਆਪਣੀ ਫੈਮਲੀਜ਼ ਨੂੰ ਜੋ ਇਹਦੀ ਡਰੱਗਸ ਦੇ ਹਾਰਮਫੁਲ ਇਫੈਕਟਸ ਹੈ ਆਪਣੀ ਸੁਸਾਇਟੀ 'ਚ, ਵੱਧ ਤੋਂ ਵੱਧ ਇਹਦੀ ਜਾਗਰੂਕਤਾ ਪੈਦਾ ਕਰੋ। ਔਰ ਜੇ ਵੀ ਤੁਹਾਨੂੰ ਕਿਸੇ ਤਰ੍ਹਾਂ ਵੀ ਦੀ ਵੀ ਕੋਈ ਸੂਚਨਾ ਦੇਣੀ ਹੈ ਤਾਂ ਸਾਡੇ ਸੇਫ ਪੰਜਾਬ ਹੈਲਪਲਾਈਨ ਦੀ ਵਰਤੋਂ ਵੀ ਜ਼ਰੂਰ ਕੀਤੀ ਜਾਵੇ।
ਤੇ ਬੱਚਿਆਂ ਨਾਲ ਕਿੰਨਾ ਕੁ ਫਰਕ ਪੈਂਦਾ ਜੀ ਬੱਚਿਆਂ ਨੂੰ?
ਡੈਫੀਨਿਟਲੀ ਜੀ, ਬੱਚੇ ਅੱਜ ਕੱਲ੍ਹ ਦੇ ਬੜੇ ਅਵੇਅਰ ਹੁੰਦੇ ਆ। ਜੇ ਪੁਲਿਸ ਜਾਂ ਕੋਈ ਵੀ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਆ ਕੇ ਰੂਬਰੂ ਹੋਏਗੀ, ਅਸੀਂ ਆਪਣੇ ਜੋ ਅਸੀਂ ਕੰਮ ਕਰ ਰਹੇ ਇਹਨਾਂ ਨੂੰ ਦੱਸੀਏ ਔਰ ਜੋ ਡਰੱਗਸ ਦੇ ਹਾਰਮਫੁਲ ਇਫੈਕਟਸ ਹੈ ਜੇ ਸਾਡੇ ਵੱਲੋਂ ਉਹਨਾਂ ਨੂੰ ਦੱਸੇ ਜਾਣ, ਤਾਂ I think definitely effect ਪੈਂਦਾ ਹੈ। ਜ਼ਰੂਰ ਆਪਣੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ, ਆਪਣੇ ਫਰੈਂਡਸ ਨੂੰ ਦੱਸਣਗੇ ਕਿ ਅੱਜ ਬਠਿੰਡਾ ਪੁਲਿਸ ਦੇ ਅਧਿਕਾਰੀ ਇਹਨਾਂ ਨੂੰ ਮਿਲੇ ਤੇ ਅਸੀਂ ਆਪਣਾ ਦੱਸਿਆ ਸੀ ਕੀ ਕੀ ਕਾਰਵਾਈਆਂ ਕਰ ਰਹੇ ਹੈ ਤੇ ਇਹਨਾਂ ਨੂੰ ਅਸੀਂ ਕੀ ਅਪੀਲ ਕੀਤੀ ਹੈ। So I think it is a very good initiative ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਅ, ਉਪਰਾਲਿਆਂ 'ਚ ਅਸੀਂ ਆਪਣਾ ਹਿੱਸਾ ਪਾਈਏ।